ਇਹਦਾ ਆਪਣਾ ਪ੍ਰਾਈਸ ਹੈਗਾ ਜੀ ਤੇਈ ਹਜ਼ਾਰ ਰੁਪਏ।
ਤੇਈ ਹਜ਼ਾਰ ਰੁਪਏ ਦਾ ਪ੍ਰਾਈਸ ਹੈ। ਠੀਕ ਹੈ ਜੀ।
ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਹਦੇ ਵਾਸਤੇ ਹਜ਼ਾਰ ਰੁਪਏ ਦਾ ਡਿਸਕਾਊਂਟ ਹੈ ਜੀ, ਬਾਈ ਹਜ਼ਾਰ ਰੁਪਏ ਦਾ ਆਪਣਾ ਰੇਟ ਲੱਗੂਗਾ
ਹੂੰ ਠੀਕ ਹੈ ਜੀ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਹਜ਼ਾਰ ਰੁਪਏ ਦਾ ਡਿਸਕਾਊਂਟ ਮਿਲ ਜਾਣਾ, ਫਿਰ ਪ੍ਰਾਈਸ ਰਹਿ ਜੂ ਆਪਣਾ ਬਾਈ ਹਜ਼ਾਰ ਰੁਪਏ।
ਜੀ। ਹਾਂਜੀ, ਬਾਈ ਹਜ਼ਾਰ ਰੁਪਏ।
ਠੀਕ ਹੈ,
ਇਹਦੇ ਆਪਣੇ ਇੱਕ ਸਾਲ ਦੀ ਵਾਰੰਟੀ ਹੁੰਦੀ ਹੈ ਜੀ।
ਠੀਕ ਹੈ ਜੀ।
ਪੂਰੇ ਇੰਡੀਆ 'ਚ ਆਪਾਂ ਇਹਨੂੰ ਡਿਲੀਵਰੀ ਕਰ ਦਿੰਦੇ ਹਾਂ ਜੀ।
ਇੱਕ ਸਾਲ ਦੀ ਵਾਰੰਟੀ ਹੈ, ਪੂਰੇ ਇੰਡੀਆ 'ਚ ਆਪਾਂ ਡਿਲੀਵਰੀ ਇਹਦੀ ਕਰ ਦਿੰਨੇ ਹਾਂ।
ਹਾਂਜੀ,
ਆਪਣਾ ਨੰਬਰ ਵੀ ਬੋਲ ਦਿਓ ਸਕਰੀਨ ਤੇ, ਜੇ ਕਿਸੇ ਨੇ ਇਹ ਆਪਣਾ ਮੰਗਵਾਉਣਾ ਹੋਵੇ ਤਾਂ।
ਆਪਣਾ ਨੌਂ ਅੱਠ ਨੌਂ ਛੇ ਸੱਤ ਅੱਠ ਤਿੰਨ ਪੰਜ ਜ਼ੀਰੋ ਅੱਠ ਨੰਬਰ ਹੈਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆਪਾਂ ਬਾਈ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਲੋਕੇਸ਼ਨ ਵੀ ਆਪਾਂ ਤੁਹਾਨੂੰ ਦੱਸਤੀ ਹੈ, ਬਠਿੰਡਾ ਦੇ ਵਿੱਚ ਇਹ ਸ਼ੋਪ ਹੈ ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ ਦੇ ਨਾਮ ਤੇ, ਤੇ ਵੰਡਰ ਮਿਲਕ ਹੈ ਜਿਹੜਾ ਬਾਈ ਹੋਰਾਂ ਦਾ ਬ੍ਰਾਂਡ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ ਬਠਿੰਡਾ ਦੇ ਵਿੱਚ, ਤੇ ਬਾਈ ਜੀ ਹੋਰਾਂ ਦੀ ਸ਼ੋਪ ਤੇ ਆਪਾਂ ਖੜੇ ਆਂ। ਤੇ ਇਹ ਬਾਈ ਜੀ, ਇਹ ਕੀ ਚੀਜ਼ ਹੈ? ਫੈਟ ਕੱਢਣ ਵਾਲਾ ਲੱਗਦਾ ਹਨਾ ਮੈਨੂੰ।
ਇਹ ਫੈਟ ਫੈਟ ਵਾਲੀ machine ਹੈ ਜੀ, ਮਿਲਕ ਐਨਾਲਾਈਜ਼ਰ ਕਹਿੰਦੇ ਆ ਇਹਨੂੰ।
ਠੀਕ ਹੈ ਜੀ।
ਇਹਨਾਂ ਦੀ ਆਪਣੀ ਆਪ ਦੀ ਮੈਨੂਫੈਕਚਰਿੰਗ ਹੈ ਜੀ, ਇਹ ਆਪ ਆਪ ਹੀ ਤਿਆਰ ਕਰਦੇ ਆ ਜੀ ਸਾਰਾ।
ਆਪਣੀ ਆਪ ਦੀ ਮੈਨੂਫੈਕਚਰਿੰਗ ਹੈ ਇਹ। ਠੀਕ ਹੈ ਜੀ।
ਐ
ਵੰਡਰ ਮਿਲਕ ਜਿਹੜਾ ਆਪਣਾ ਆਪ ਦਾ ਬ੍ਰਾਂਡ ਹੈ ਹਨਾ।
ਹਾਂਜੀ, ਵੰਡਰ ਮਿਲਕ ਦੇ ਨਾਂ ਤੇ ਆਪਣਾ ਬ੍ਰਾਂਡ ਹੈ ਜੀ।
ਠੀਕ ਹੈ ਜੀ। ਤੇ ਇਹਦਾ ਕੀ ਪ੍ਰਾਈਸ ਰਹਿੰਦਾ ਜੀ?
ਇਹਦਾ ਪ੍ਰਾਈਸ ਹੈਗਾ ਜੀ ਆਪਣਾ ਤੇਈ ਹਜ਼ਾਰ ਰੁਪਏ ਜੀ,
ਤੇਈ ਹਜ਼ਾਰ ਰੁਪਏ ਦਾ ਪ੍ਰਾਈਸ ਆ।
ਤੇ ਡਿਸਕਾਊਂਟ ਕਰਕੇ ਆਪਣਾ ਹਜ਼ਾਰ ਰੁਪਏ ਹੈ ਜੀ, ਹਜ਼ਾਰ ਰੁਪਏ ਡਿਸਕਾਊਂਟ ਹੈ ਜੀ ਆਪਣਾ, ਬਾਈ ਹਜ਼ਾਰ ਰੁਪਏ ਲੱਗੂਗਾ ਜੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਠੀਕ ਹੈ ਜੀ। ਤੇਈ ਹਜ਼ਾਰ ਰੁਪਏ ਇਹਦਾ ਪ੍ਰਾਈਸ ਹੈ, ਤੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਹਜ਼ਾਰ ਰੁਪਏ ਦਾ ਡਿਸਕਾਊਂਟ ਮਿਲ ਜਾਣਾ ਹਨਾ।
ਹਾਂਜੀ,
ਇਸ ਤੋਂ ਇਲਾਵਾ ਬਾਈ ਜੀ ਆਪਣੇ ਕੋਲੇ ਜਿਹੜਾ ਇਹ ਸਮਾਨ ਪਿਆ,
ਇਹ ਮਿਲਕਿੰਗ ਮਸ਼ੀਨਾਂ ਦੀ ਅਸੈਸਰੀ ਹੈ ਜੀ, ਸਪੇਅਰ ਪਾਰਟ ਆਪਣਾ।
ਅੱਛਾ, ਇਹ ਮਿਲਕਿੰਗ ਮਸ਼ੀਨਾਂ ਦੀ ਅਸੈਸਰੀ ਹੈ।
ਇਹ ਆਪਣਾ ਇਹਨਾਂ ਕਲੋ ਕਹਿੰਦੇ ਆ ਜੀ ਇਹ ਦੋਨੋਂ। ਇਹ ਫਾਈਬਰ ਦੀ ਕਲੋ ਹੈ ਜੀ ਆਪਣੇ, ਇਹ ਸਟੀਲ ਦੀ ਕਲੋ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਫਾਈਬਰ ਦੀ ਕਲੋ ਹੈ, ਇਹ ਸਟੀਲ ਦੀ ਹੈ।
ਜੀ ਇੱਕ ਆਪਣਾ ਆ ਗਿਆ ਜੀ, ਇਹ ਪਲਸੇਟਰ ਹੈਗਾ ਜੀ, ਇਹ ਵੀ ਮਿਲਕਿੰਗ machine ਦਾ ਹੀ ਪਾਰਟ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਤੇ ਇੱਕ ਆ ਲਾਈਨਰ ਆ ਗਿਆ ਜੀ ਆਪਣੇ ਜੀ।
ਇਹ ਲਾਈਨਰ ਹੈ। ਵੀ ਮਿਲਕਿੰਗ ਮਸ਼ੀਨਾਂ ਦੇ ਰਿਲੇਟਡ ਜਿੰਨੀ ਵੀ ਆਪਣੀ ਅਸੈਸਰੀ ਹੈ ਜਾਂ ਰਿਪੇਅਰਿੰਗ ਦਾ ਕੰਮ ਹੈ, ਉਹ ਵੀ ਆਪਾਂ ਕਰ ਦਿੰਨੇ ਆ।
ਹਾਂਜੀ, ਇਹ ਆਪਣਾ ਮਿਲਕਿੰਗ machine ਦਾ ਮੋਨੋ ਬਲੋਕ ਆ ਗਿਆ ਜੀ।
ਠੀਕ ਹੈ ਜੀ।
ਇਹ ਪੌਣੇ ਐਚ ਪੀ ਦਾ ਸਰ ਇਹ।
ਪੌਣੇ ਐਚ ਪੀ ਦਾ ਇਹ ਮੋਨੋ ਬਲੋਕ ਹੈ।
ਹਾਂਜੀ, ਸਾਰੇ ਸਪੇਅਰ ਪਾਰਟ ਮਿਲ ਜਾਣਗੇ ਜੀ ਆਪਣੇ ਕੋਲ ਸਾਰੀਆਂ ਮਸ਼ੀਨਾਂ ਦੇ
ਠੀਕ ਹੈ ਜੀ। ਸਾਰੀਆਂ ਮਸ਼ੀਨਾਂ ਦੇ ਸਪੇਅਰ ਪਾਰਟ ਆਪਣੇ ਕੋਲੇ ਅਵੇਲੇਬਲ ਹੈ, ਤੇ ਆਪਾਂ ਰਿਪੇਅਰਿੰਗ ਦਾ ਕੰਮ ਵੀ ਕਰ ਦਿੰਨੇ ਹਾਂ ਹਨਾ, ਜੇ ਕਿਸੇ ਨੇ ਰਿਪੇਅਰ ਕਰਾਉਣੀ ਹੋਵੇ machine ਤੇ ਉਹ ਵੀ।
ਜੀ। ਹਾਂਜੀ ਹਾਂਜੀ,
ਤੇ ਬਾਕੀ ਬਾਈ ਜੀ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਾ, ਤੁਸੀਂ ਕਾਲ ਕਰਕੇ ਹੋਰ ਵੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਤੇ ਅੱਜ ਆਪਾਂ ਤੁਹਾਨੂੰ ਆਹ ਜਿਹੜਾ ਚੀਜ਼ ਹੈ ਇਹ, ਇਹਨੂੰ ਕੀ ਕਹਿੰਦੇ ਬਾਈ ਜੀ?
ਮਿਲਕ ਮਿਲਕ ਐਨਾਲਾਈਜ਼ਰ
ਮਿਲਕ ਐਨਾਲਾਈਜ਼ਰ। ਇਹ ਫੈਟ ਜਿਹੜੇ ਕੱਢਦੇ ਆਪਾਂ ਦੇਸੀ ਭਾਸ਼ਾ 'ਚ, ਆਪਾਂ ਸਿੰਪਲ ਭਾਸ਼ਾ 'ਚ ਗੱਲ ਕਰੀਏ, ਫੈਟ ਕੱਢਣ ਵਾਸਤੇ ਹੁੰਦਾ ਹੈ ਨਾ ਇਹ।
ਜੀ,
ਤੇ ਇਹਦਾ ਪ੍ਰਾਈਸ ਆਪਾਂ ਤੁਹਾਨੂੰ ਦੱਸਿਆ ਸੀਗਾ ਤੇ ਤੇਈ ਹਜ਼ਾਰ ਰੁਪਏ ਪ੍ਰਾਈਸ, ਹਜ਼ਾਰ ਰੁਪਏ ਡਿਸਕਾਊਂਟ ਕਰਕੇ ਬਾਈ ਹਜ਼ਾਰ ਰੁਪਏ ਦਾ ਪ੍ਰਾਈਸ ਹੈ।
ਬਾਈ ਹਜ਼ਾਰ। ਹਾਂਜੀ,
ਬਾਕੀ ਆ ਜਿਹੜਾ ਸਮਾਨ ਹੈ ਇਹ ਵੀ ਇਹਨਾਂ ਦੀ ਸ਼ੋਪ ਤੇ ਮਿਲ ਜਾਂਦਾ, ਤੇ ਕਿਸੇ ਨੇ ਰਿਪੇਅਰ ਕਰਾਉਣੀ ਹੋਵੇ ਤਾਂ ਉਹ ਰਿਪੇਅਰ ਵੀ ਇੱਥੇ ਆ ਕੇ machine ਕਰਵਾ ਸਕਦਾ ਹੈ।
ਇਹ ਜਿਹੜਾ ਪ੍ਰਾਈਸ ਹੈਗਾ ਜੀ ਆਪਣਾ ਸੈੱਟ ਦਾ ਦੋਨੋਂ ਚੀਜ਼ਾਂ ਦਾ।
ਅੱਛਾ, ਇਹ ਦੋਨਾਂ ਦਾ ਸੈੱਟ ਦਾ ਪ੍ਰਾਈਸ ਬਾਈ ਹਜ਼ਾਰ ਰੁਪਏ ਹੈ।
ਹਾਂਜੀ।
ਠੀਕ ਹੈ ਜੀ। ਤੇ ਇਹ ਸੀਗੀ ਆਪਣੀ ਅੱਜ ਵਾਲੀ ਵੀਡੀਓ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਵਧੀਆ ਲੱਗੀ ਤਾਂ। ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਤੇ ਬਾਈ ਹੋਰਾਂ ਦੀ ਸ਼ਾਪ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਵਿਜ਼ਿਟ ਕਰੋਗੇ ਤਾਂ ਤੁਹਾਨੂੰ ਪ੍ਰਾਈਸ ਦਾ ਵੀ ਪਤਾ ਲੱਗ ਜਾਣਾ ਵੀ ਇਹਨਾਂ ਦਾ ਪ੍ਰਾਈਸ ਕਿੰਨਾ ਜਾਇਜ਼ ਹੈ, ਤੇ ਇਹਨਾਂ ਦੇ ਪ੍ਰੋਡਕਟ ਦਾ ਵੀ ਪਤਾ ਲੱਗ ਲੱਗ ਜੂਗਾ, ਵਰਤੋਂਗੇ ਤਾਂ ਕੁਆਲਿਟੀ ਵੀ ਚੈੱਕ ਹੋ ਜੂਗੀ। ਇਸ ਕਰਕੇ ਆਪਾਂ ਪਹਿਲੀ ਗੱਲ ਇਹੀ ਕਹਿੰਦੇ ਵੀ ਵਿਜ਼ਿਟ ਕਰੋ ਤੇ ਵਿਜ਼ਿਟ ਕਰਕੇ ਲੈ ਕੇ ਜਾਓ। ਬਾਕੀ ਤੁਸੀਂ ਫੋਨ ਦੇ ਰਾਹੀਂ ਵੀ ਇਹਨਾਂ ਦਾ ਜਿਹੜਾ ਸਮਾਨ ਹੈ ਉਹ ਮੰਗਵਾ ਸਕਦੇ ਹੋ। ਤੇ ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।